ਸਰਵਿਛ ਹੋਇਆ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਕਾਂਗਰਸ ਦੇ ਹਿੱਸੇ 40 ਛਟਾਈਆਂ ਹਨ ਜਿਸ ਤੋਂ ਬਾਅਦ ਕਾਂਗਰਸ ਵੱਲੋਂ ਆਪਣਾ ਮੇਅਰ ਬਣਾਉਣਾ ਫਾਈਨਲ ਨਹੀਂ ਕਰ ਪਾਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗਾ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅੰਮ੍ਰਿਤਸਰ ਪਹੁੰਚੇ ਅਤੇ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦੇ ਦਫ਼ਤਰ 'ਚ ਮੀਟਿੰਗ ਕੀਤੀ ਗਈ ਅਤੇ ਇਹ ਮੀਟਿੰਗ ਅਤੇ ਇਹ ਮੀਟਿੰਗ ਬੰਦ ਕਮਰੇ ਵਿੱਚ ਹੋਈ ਜਿਸ ਦੇ ਵਿੱਚ ਜਿੱਤੇ ਹੋਏ ਕਾਉਂਸਲਰ ਮੌਜੂਦ ਰਹੇ ਅਤੇ ਇਸ ਤੋਂ ਇਲਾਵਾ ਸਾਬਕਾ ਵਿਧਾਇਕ ਵੀ ਮੌਜੂਦ ਰਹੇ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਕੀ ਕਿਹਾ ਉਸ ਸੁਣਦੇ ਹਾਂ ਸਮੂਚੀ ਅੰਮ੍ਰਿਤਸਰ ਦੇ ਲੋਕਾਂ ਦਾ ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਛੋਣ ਹੈ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਗਦਾ ਵਿਸ਼ਵਾਸ ਰੱਖਿਆ ਹੈ ਸਾਨੂੰ ਇੱਥੇ ਬਹੁਤ ਮਦਦ ਕੀਤੀ ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਈ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਖੱਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ ਵਿੱਚ ਬੀਜੇਪੀ ਵੀਸੀ ਵਿੱਚ ਆਪ ਵੀ ਸੀ ਲੇਕਿਨ ਇਹ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਇਹ ਸਨੇਹਾ ਦਿੱਤਾ ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਵੋਟ ਘਟੇ ਸਾਂ ਜਿਵੇਂ ਲੁਧਿਆਣਾ ਅੰਮ੍ਰਿਤਸਰ ਸਿਮਿਆ ਦੇ ਤੱਕ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਇੱਕ ਵੱਡੀ ਵੱੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਯੀਆਂ ਭਗਵੰਤ ਸਿੰਘ ਮਾਨ ਸਾਹਿਬ ਉਹ ਵੱੱਜਰ ਗੁਨਾਹੇ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਟੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਉਹ ਜਾਨਾ ਤੋੜਦੇ ਹੋ ਬੇਸ਼ੱਕ ਤੁਸੀਂ ਫੋਟੋ ਕਮਰੇ ਚ ਲਾਈ ਹੈ ਸਾਡੇ ਲੋਕਾਂ ਨੂੰ ਖਰੀਦਣ ਦੀ ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਜਾਨਾ ਕੋਸ਼ਿਸ਼ ਕਰਦੇ ਹੋ ਇਕ ਗੁਦਾ ਰੰਦੇ ਤੌਰ ਤੇ ਦੱਸਣਾ ਚਾਹਨਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜਿਹੜਾ ਨਾਂ ਸੀ ਜਤਿੰਦਰ ਜੈਨ ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਏ ਇਲੈਕਸ਼ਨ ਹੋਇਆ ਸੀ ਜਿੱਥੋਂ ਇਹ ਸ਼ੁਰੂਆਤ ਹੋਈ ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ ਉੱਧਰ ਲੈ ਜਾਓ ਅੱਜ ਉਹ ਜੈਨ ਸਾਹਿਬ ਦਾ ਕੋਈ ਵਾਰੀ ਵਾਰਸ ਲੱਭਿਆ ਨਹੀਂ ਮੇਰੇ ਸਤਕਾਰਯੋਗ ਦਾ ਥਿਆਆ ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ ਸੋ ਮੇਰੀ ਇਹ ਬੇਨਤੀ ਹੈ ਜੀ ਡੈਮੋਕ੍ਰੇਸੀ ਦੇ ਮਤਲਬ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ ਆਪੇ ਹੱਕ ਦਾ ਇਸਤੇਮਾਲ ਕਰਨ ਦਿਓ ਤੀਜੀ ਗੱਲ ਅੱਜ ਸਾਰੇ ਦੇ ਸਾਰੇ ਕਾਰਪੋਰੇਟਰ ਪਿਛਲੇ ਦਿਨਾਂ ਮੀਡੀਆ ਨੇ ਚੈਨਲਸ ਨੇ ਤੁਸੀਂ ਆਪੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ-ਤਾਪ ਤੇ ਦੋ ਫਾੜ ਹੈ ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ 'ਚ ਕਿ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੋਲਡਰਜ਼ ਲੀਡਰ ਸਹਿਬਾਨ ਅੱਜ ਦੀ ਮੀਟਿੰਗ ਚ ਉਪਸਥਿਤ ਹੋਏ ਹੈ ਬਾਜਵਾ ਸਾਹਿਬ ਨੇ ਠੀਕ ਫਰਮਾਇਆ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ ਮਰਦ ਨੂੰ ਮਿਲਦੀ ਹੈ ਰਿਜ਼ਰਵ ਨੂੰ ਮਿਲਦੀ ਹੈ ਔਰ ਇਹ ਮਤਾਬਕ ਅਸੀਂ ਸਾਰੇ ਸਟੇਕ ਹੇਲਡਰਸ ਦੀਆਂ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿਹਾ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ ਅੱਜ ਦੀ ਮੀਟਿੰਗ ਸਭ ਕੁਝ ਹੋਹੀ ਹੈ ਸਾਡੇ 5 ਬਾਕੀ ਰਹਿ ਗਏ ਕਿਉਂਕਿ 41 ਪਾਵਰ ਟੂ ਦਿ ਅਰੀਆ ਬਟਨ ਤੋਂ ਬਾਅਦ ਕਰਨਾ ਲੇਗਾ ਸੋ ਇੰਡੀਆ ਗੱਤਬੰਦੀ ਦੀ ਗੱਲ ਬਾਤ ਕਰਾਂਗੇ ਅੱਜ ਅਮਰੀ ਸਭੀ ਗੱਲ ਸਾਡੇ 5 ਜਿਹੜੇ ਬਾਕੀ ਰਹਿ ਗਏ ਕਿਉਂਕਿ ਹਲੇ ਮੰਜ਼ਿਲ ਜਿਹੜੀ ਦੂਰ ਹੈ 40 ਹੋਣੇ ਜ਼ਰੂਰੀ ਹੈ ਤੇ 41 ਹੋ ਚੁੱਕੇ ਨੇ ਸਾਡੇ ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਅੰਕੜਾ ਪਾਰ ਹੋ ਜਾਏਗਾ ਅੱਛਾ ਕੋਈ ਅਹਮਦੀ ਪਾਰਟੀ ਦੇ ਕੋਰਸਰ ਵੀ ਟੁੱਟ ਕੇ ਮੈਨੂੰ ਨਹੀਂ ਪਤਾ ਕਿਰੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ ਸੀ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ ਅਸੀਂ ਆਜ਼ਾਦ ਤਾਂ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ ਲੇਕਿਨ ਅਸੀਂ ਇਸ ਤਰ੍ਹਾਂ ਦੀ ਹੌਸਟ ਟ੍ਰੇਡਿੰਗ ਨਹੀਂ ਕਰਨਾ ਚਾਹੁੰਦੇ ਲੇਕਿਨ ਸਾਨੂੰ ਇਹ ਲੱਗਦਾ ਜਿਦੋਂ ਸਾਨੂੰ ਮਤ ਪਹਿਣਗੇ ਵੋਟਾਂ ਪਹਿਣੀਆਂ ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਉੱਪਰ ਸਾਨੂੰ ਵੋਟਾਂ ਮਣਿਕ ਸਾਹਿਬ ਕਦੋਂ ਮਿਲੇਗਾ ਨਵਾਂ ਮੇਅਰ ਕੋਈ ਡੇਟ ਕੋਈ ਅੱਜ ਯਾਰ ਸਾਨੂੰ ਥੋੜੀ ਪਤਾ ਹੈ ਨੋਟੀਫਿਕੇਸ਼ਨ ਹੋਏਗਾ ਤਾਂ ਹੋਏਗਾ ਬੁਰਾ ਯਾਰ ਧਲੇ ਰੱਖੋ ਡਿਸਪਲਨ ਰੱਖੋ ਕੋਈ ਆਪ ਪਹੁੰਚੇ ਹੋ ਕੀ ਕਹਣਾ ਚ ਹੈ ਯਾਰ ਭਾਈ ਤੁਸੀਂ ਕਰੋ ਸਾਰਾ ਪ੍ਰੋਗਰਾਮ ਜੋ ਬਗੜ ਜਾਂਦਾ ਅੱਜ ਸਾਰਿਆਂ ਨਾਲ ਪਹਿਲੇ ਕਾਂਗਰਸ ਦੀ ਸੁਭੂਚੀ ਲੀਡਰਸ਼ਿਪ ਵਾਲਾ ਯਾਰ ਕੌਣ ਆ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਕੋਣ ਆ ਦੀ ਬਹੁਤ ਬਹੁਤ ਵਧਾਈਆਂ ਦੂਜੀ ਗੱਲ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ ਮੈਂ ਭੱਲੇਵਾਰੀ ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋ ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਨੰਬਰ 2 ਜਿਹੜੀ ਇੰਪੋਰਟੈਂਟ ਗੱਲ ਹੈ ਕਿ ਇਹ ਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਹੈ ਠੀਕ ਹੈ ਨੰਬਰ 2 ਉਸ ਵਾਰ ਨੋਟੀਫਿਕੇਸ਼ਨ ਤੋਂ ਰਾਤਾ ਹੈ ਮੇਅਰ ਦੀ ਕੋ ਰੈਜ਼ਿਡਰੇਸ਼ਨ ਲਈ ਠੀਕ ਹੈ ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਇਆ ਕਿ ਉਸ ਵਾਰ ਇਹ ਸਾਨੂੰ ਪੂਰਨਾਸ ਇੱਕ ਤੇ ਸਾਰੇ ਤੇ ਸਾਰੇ ਕਾਉਂਸਲਰਜ਼ ਆਏ ਉਹਨਾਂ ਸਾਨੂੰ ਯਕੀਨ ਦਵਾਇਆ ਕਿ ਸਾਡੇ ਵਾਸਤੇ ਸਾਰੋਂ ਇੰਪੋਰਟੈਂਟ ਮਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ ਤਾਂ ਇੰਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ ਸਾਹ ਬਾਹਰਲੇ ਫੇਰੇ ਤੇ ਚੱਲ ਗਏ ਨੇ ਪੰਜਾਬ ਲਵਾਰਿਸ ਮੁੱਖ ਮੰਤਰੀ ਬਾਹਰ ਲਈ ਯਾਰ ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰਨਾ ਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਪਏ 31 ਦਿਨ ਹੋ ਚੁੱਕੇ ਹਨ ਹਾਲਾਤ ਉਹਨਾਂ ਦੇ ਕ੍ਰਿਟੀਕਲ ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹੇ ਜ਼ਿਲ੍ਹਾ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਬਲਾਸ ਮੈਨਿਸਟ੍ਰੇਸ਼ਨ ਦੇ ਬਾਹਰ ਹੋ ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ 브릿ਜ ਦਾ ਰੋਲ ਕਰਨਾ ਚਾਹੀਦਾ ਇੱਕ ਪੋਂਦਾ ਰੋਲ ਕਰਨਾ ਚਾਹੀਦਾ ਸੀ ਚੀਮਿੰਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ਆਸਟ੍ਰੇਲੀਆ ਚਲੇ ਮੇਰਾ ਖਿਆਲ ਇਹ ਤੋਂ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ ਅੱਜ ਅਸੀਂ ਗੁਰੂ ਦੀ ਪੁੱਤਰ ਨਗਰੀ ਚੋਂ ਬੋਲ ਰਹੇ ਹਾਂ ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਭੰਗ ਦੇਣ ਕਿ ਕੇਜਰੀਵਾਲ ਸਾਹਿਬ ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਉਹਦਾ maal ਸੁਰੱਖਿਅਤ ਨਹੀਂ ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ক্রিকেট ਮੈਚ ਵੇਖਣ ਵਾਸਤੇ ਇਹ ਐਸਾ ਹੀ ਲੱਗਦਾ ਸ਼ੀਧੀ ਹਫਤਾ ਚੱਲ ਰਿਹਾ ਤੁਸੀਂ ਵੇਖੋ ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਆ ਸੀ ਤੇ ਨੀਰੂ ਬਾਂਸਰੀ ਵਜਾ ਰਿਆ ਸੀ ਤੇ ਉੱਚੇ ਤੇ ਇਹ ਹੀ ਨਜ਼ਰ ਆ ਰਿਹਾ ਹੈ ਕਿ ਪੰਜਾਬ ਜਲਣ ਦੇ ਕਿਨਾਰੇ ਹੈ ਤੇ ਨੀਰੂ ਮੈਲਬੌਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਆ ਹੈ ਇਸ ਤੋਂ ਵੱਡੀ ਵੱਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਭਾਈ ਉਸਤਾਜ ਜੀ ਨੇ ਸੰਜੇ ਜੀ ਲੈ ਕੇ ਆਇਆ ਕਿ ਇੰਡੀਆ ਗੱਠਜੋੜ ਦੇ ਚੋਂ ਕਾਉਂਨਸਲ ਬਾਹਰ ਕਰਨਾ ਚਾਹੀਦਾ ਹੈ ਉੱਥੇ ਕੀ ਕਹਿੰਦੇ ਤੁਹਾਡਾ ਇੰਡੀਆ ਦੇ ਗੱਠਜੋੜ ਦੇ ਚੋਂ ਕਾਂਗਰਸ ਦਾ ਕਿੰਨਾ ਦੀ ਕਿਉਂਕਿ ਜਿਹੜੇ ਜਿਸ ਤਰੀਕੇ ਨਾਲ ਯੂਥ ਕਾਂਗਰਸ ਨੇ ਕੇਜਰੀਵਾਲ ਤੇ ਕਿਹਾ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਨੇ ਸਰ ਇਹ ਗੱਲ ਸੁਣੋ ਇੱਕ ਮਿੰਟ ਮੇਰੀ ਗੱਲ ਸੁਣ ਲੋ ਜੋ ਅਜੇ ਮਾਕਨ ਨੇ ਕਿਹਾ ਮੈਂ ਉਹਦੀ ਪ੍ਰੋਰਥਾ ਕਰਨਾ ਮੈਂ ਤੇ ਪਹਿਲੇ ਹੀ ਇਹਨਾਂ ਨੂੰ ਵੇਖੋ ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ ਇਹਨਾਂ ਤੋਂ ਜਿੰਨੀ ਦੂਰ ਹੋ ਉਨੇ ਚੰਗੇ ਰਹੋਗੇ ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ ਉਂਗਲਾ ਜ਼ਿਲ੍ਹਾਕੇ ਕੇ ਅਸੀਂ ਫੈਸਲੇ ਨੂੰ ਉਹਦੀ ਪ੍ਰੋਰਟਾ ਕਰਨਿਆ ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਦਰ ਆਂਦੇ ਟਾਈਮ ਚ ਆਪਨਾ ਹੁਣੇ ਹੀ ਨਹੀਂ ਚਾਹੀਦਾ ਸਾਡੇ ਵਾਸਤੇ ਇਹ ਬਹੁਤ ਘਾਤਕ ਸੀ ਇਹ ਗੱਲ ਦਿੱਲੀ ਚ ਵੀ ਸਾਬਤ ਬਸੰਜੀ ਸਿੰਘ ਦੇ ਰਾਈਟ ਹੈਗਾ ਕਿੰਨੀ ਗੱਲ ਕਹਿੰਦੇ ਕਿ ਉਸ ਤੋਂ ਬਾਹਰ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਕਤਮ ਕਰੋ ਜੋ ਜੋ ਮਰਜੀ ਕਹਿੰਦੇ ਰਹਿ ਆਪਾਂ ਉਹਨਾਂ ਦੇ ਰਾਈਟਸ ਤੋਂ ਕੀ ਲੈ ਇਹਨਾਂ ਦੇ ਕਹਿੰਦੇ ਸਾਰਿਆਂ ਨਾਲ ਵੱਡੀ ਪਾਰਟੀ ਮਾਈਕ ਉੱਪਰ ਇੰਡੀਆ ਬਲੌਗ ਦੇ ਵਿੱਚ ਸਾਰਿਆਂ ਨਾਲ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਕਾਂਗਰਸ ਦੇ ਆਲੇ ਦੁਆਲੇ ਬਾਕੀ ਜੋ ਪੈਸਾ ਰੱਖਣਾ ਸਾਨੂੰ ਪੈਸਾ ਕਹਿਣਾ ਚਾਹੀਦਾ ਉਹ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਦੇਖੋ ਪੰਜਾਬ ਦੇ ਲੋਕਾਂ ਨੂੰ ਚੰਗੀ ਸਮਝ ਕੇਜਰੀਵਾਲਾ ਮੰਦਰ ਦੀ ਪੰਜਾਬ ਲੁੱਟਣਾ ਇਹ ਕਿੱਥੇ ਆਨ ਹਾਲੇ ਤਾਂ ਵਾਲੇ ਨੂੰ ਵੀ ਮੰਨ ਵੀ ਪਹਿਲੇ ਕੇਜਰੀਵਾਲਾ ਵਿਚ ਕੇਜਰੀਵਾਲ ਤਾਂ ਤੁਹਾਡੀ ਗੱਲ ਨਾਲ ਸਹਿਮਤ ਸਾਰੀਆਂ ਮਾਈਨਿੰਗ ਦੇ ਵਿੱਚ ਲੁੱਟ ਕੇਜਰੀਵਾਲ ਨੇ ਗੱਲ ਕਹੀ ਸੀ ਕਿ 20000 ਕਰੋੜ ਰੁਪਏ ਅਸੀਂ ਸਾਲ ਦਾ ਮਾਈਨਿੰਗ ਚੋਂ ਦੇ ਪੰਜਾਬ ਦੇ ਸਟੇਟਮੈਂਟ ਦਿੱਤੀ 20000 ਕਰੋੜ ਦਾ ਸਾਫ 19721 ਕਰੋੜ ਹਰ ਸਾਲ 20000 ਆ ਕਿੱਥੇ ਰੋਕੀ ਹੋ ਸਾਰੇ ਨਾਲ ਵੱਡੇ ਲੁਟੇਰੇ ਇਹ ਹਿੰਦੁਸਤਾਨ ਚ ਕੋਈ ਪਾਰਟੀ ਹੈ ਤਾਂ ਆਮ ਆਦਮੀ ਪਾਰਟੀ ਬੇਸੂਲੇ ਨੇ ਨਾ ਇਹਨਾਂ ਦਾ ਕੋਈ ਕਰਤਾਰ ਨੇ ਨਾ ਇਹਨਾਂ ਦੀ ਕੋਈ ਪਾਲਿਸੀ ਹੈ ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ ਕਿੱਥੇ ਸਾਬ ਪ੍ਰਤਾਪ ਸਿੰਘ ਕਰ ਰਹੇ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ ਤੁਸੀਂ ਵੇਖੋ ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਜਦੋਂ ਅੱਜ ਢੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ 'ਚ ਨੇ ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ ਆਸਟ੍ਰੇਲੀਆ ਚਲਾ ਗਿਆ ਸੋ ਅਸੀਂ ਤੇ ਸਹੀ ਮਹਿਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਕੇਦੀ ਕਰਨੀ ਆ ਤੇ ਮੈਂ ਇਹਨੂੰ ਸਿੱਤ ਔਰ ਕੇਜਰੀਵਾਲ ਨੂੰ ਜ਼ਿੰਮੇਵਾਰ ਸਮਝਦਾ ਜੋ ਪੰਜਾਬ ਦੇ ਨਾਜ਼ੁਕ ਖਾਨੇ ਵੀ ਮਹੂਫੂਜ਼ ਨਹੀਂ ਰਹੇ ਪੰਜਾਬ ਦੇ ਪੁਲਿਸ ਸਟੇਸ਼ਨ ਵੀ ਸੇਫ ਨਹੀਂ ਰਹੇ ਉਹ ਰਾਈ ਨਹੀਂ ਇਹ